ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ Brief Punjab channel ਵਿੱਚ। ਦੋਸਤੋ, ਕੁਝ ਦਿਨਾਂ ਤੋਂ ਪੰਜਾਬ ਦੀਆਂ ਖਬਰਾਂ ਵਿੱਚ ਤੁਸੀਂ ਇੱਕ ਨਾਮ ਕਈ ਵਾਰ ਸੁਣਿਆ ਹੋਵੇਗਾ, ਜਥੇਦਾਰ ਗੁਰਦੇਵ ਸਿੰਘ ਕਾਉਕੇ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ, ਜਿਨ੍ਹਾਂ ਨੂੰ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਹੀਦ ਕੀਤਾ ਗਿਆ। ਕਿਉਂ ਸ਼ਹੀਦ ਕੀਤਾ ਗਿਆ ਤੇ ਕਿਸ ਨੇ ਕਿਸ ਦੇ ਕਹੇ ਤੇ ਸ਼ਹੀਦ ਕੀਤਾ, ਇਹ ਸਾਰਾ ਕੁਝ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਨਾਲ ਹੀ ਉਸ ਰਿਪੋਰਟ ਦਾ ਵੀ ਜ਼ਿਕਰ ਕਰਾਂਗੇ ਜੋ ਅੱਜ ਤੱਕ ਜਨਤਕ ਨਹੀਂ ਹੋ ਸਕੀ ਅਤੇ ਕੀ ਲਿਖਿਆ ਹੈ ਉਸ ਰਿਪੋਰਟ ਵਿੱਚ ਜੋ ਸਰਕਾਰਾਂ ਇੰਨੀਆਂ ਡਰ ਰਹੀਆਂ ਹਨ। ਕਿਹੋ ਜਿਹੀ ਸੀ ਸ਼ਖਸੀਅਤ ਜਥੇਦਾਰ ਗੁਰਦੇਵ ਸਿੰਘ ਕਾਉਕੇ ਦੀ, ਜਿੰਨੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਉਹ ਕਿਸੇ ਮਾੜੇ ਦਿਲ ਵਾਲੇ ਬੰਦੇ ਤੋਂ ਸੁਣੇ ਨਹੀਂ ਜਾਣੇ, ਦੇਖਣੇ ਤਾਂ ਬਹੁਤ ਦੂਰ ਦੀ ਗੱਲ ਹੈ। ਦੋਸਤੋ, ਅੱਜ ਦੀ ਵੀਡੀਓ ਇਸੇ ਤੇ ਹੀ ਆਧਾਰਿਤ ਹੈ, ਸੋ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਹੁਣ ਅੱਜ ਦੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਜਥੇਦਾਰ ਗੁਰਦੇਵ ਸਿੰਘ ਕਾਉਕੇ ਇੱਕ ਪੂਰਨ ਗੁਰਸਿੱਖ, ਸੱਚੇ ਸੁੱਚੇ ਅਤੇ ਖਾਲਸਾਈ ਜੀਵਨ ਦੇ ਧਾਰਨੀ ਸਨ, ਜਿਹੜੇ ਅਖੀਰਲੇ ਸਮੇਂ ਆਪਣੀ ਕੁਰਬਾਨੀ ਦੇ ਕੇ ਆਪਣੇ ਆਪ ਨੂੰ ਅਮਰ ਕਰ ਗਏ। ਹਰ ਵਕਤ ਨਾਮ ਬਾਣੀ ਵਿੱਚ ਲੀਨ ਰਹਿਣ ਵਾਲੇ ਜਥੇਦਾਰ ਜੀ ਪੰਜਾਬ ਦੇ ਉਸ ਵਕਤ ਦੇ ਚੱਲ ਰਹੇ ਖਾੜਕੂਵਾਦ ਦੇ ਦੌਰ ਵਿੱਚ ਹੋ ਰਹੇ ਤਸ਼ੱਦਦ ਅਤੇ ਅਨਿਆਂ ਦੇ ਵਿਰੁੱਧ ਵੀ ਬੜੇ ਬੁਲੰਦ ਅਤੇ ਨਿਵੇਕਲੇ ਢੰਗ ਨਾਲ ਲੜੇ। ਸਾਲ ਉੱਨੀ ਸੌ ਚੁਰਾਸੀ ਵਿੱਚ ਜੂਨ ਦੇ ਮਹੀਨੇ ਆਪਰੇਸ਼ਨ ਬਲੂ ਸਟਾਰ ਦੌਰਾਨ ਕਾਂਗਰਸ ਸਰਕਾਰ ਵੱਲੋਂ ਦਰਬਾਰ ਸਾਹਿਬ ਨੂੰ ਤੋਪਾਂ ਟੈਂਕਾਂ ਦੇ ਨਾਲ ਢਹਿ ਢੇਰੀ ਕਰ ਦਿੱਤਾ ਜਾਂਦਾ ਤੇ ਉਸ ਵਕਤ ਤੱਕ ਸਰਕਾਰ ਇਹੀ ਅੰਦਾਜ਼ਾ ਲਗਾਉਂਦੀ ਹੈ ਕਿ ਖਾੜਕੂਵਾਦ ਪੰਜਾਬ ਵਿੱਚੋਂ ਖਤਮ ਹੋ ਗਿਆ। ਪਰ ਦੋ ਸਾਲ ਬਾਅਦ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਪੂਰੀ ਸਿੱਖ ਕੌਮ ਸਰਬੱਤ ਖਾਲਸਾ ਬੁਲਾਉਂਦੀ ਹੈ, ਜਿੱਥੇ ਸਮੁੱਚੇ ਸਿੱਖ ਪੰਥ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਕੀਤੀਆਂ ਨਿਯੁਕਤੀਆਂ ਰੱਦ ਕਰਕੇ ਨਵੇਂ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਅਤੇ ਨਵੇਂ ਗ੍ਰੰਥੀ ਸਿੰਘਾਂ ਦੀ ਚੋਣ ਕੀਤੀ ਜਾਂਦੀ ਹੈ। ਉਸ ਵਕਤ ਪੂਰਾ ਖਾਲਸਾ ਪੰਥ ਛੱਬੀ ਜਨਵਰੀ ਉੱਨੀ ਸੌ ਛਿਆਸੀ ਵਾਲੇ ਦਿਨ ਜਥੇਦਾਰ ਗੁਰਦੇਵ ਸਿੰਘ ਕਾਉਕੇ ਨੂੰ ਸਰਬਸੰਮਤੀ ਦੇ ਨਾਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨਿਯੁਕਤ ਕਰਦੇ ਹਨ। ਬੇਸ਼ੱਕ ਹੋਰ ਨਿਯੁਕਤੀਆਂ ਦੀ ਵਿਰੋਧਤਾ ਕੁਝ ਗੁਪਤ ਤਰੀਕੇ ਦੇ ਨਾਲ ਕੁਝ ਲੋਕ ਕਰ ਰਹੇ ਸਨ, ਪਰ ਜਥੇਦਾਰ ਗੁਰਦੇਵ ਸਿੰਘ ਕਾਉਕੇ ਦੀ ਨਿਯੁਕਤੀ ਦੀ ਵਿਰੋਧਤਾ ਕਿਸੇ ਵੱਲੋਂ ਵੀ ਨਹੀਂ ਸੀ ਕੀਤੀ ਗਈ, ਕਿਉਂਕਿ ਉਹਨਾਂ ਦਾ ਅਕਸ ਹੀ ਇੰਨਾ ਪਾਕ ਪਵਿੱਤਰ ਅਤੇ ਸਾਫ਼ ਸੁਥਰਾ ਸੀ। ਉਹਨਾਂ ਉੱਪਰ ਕੋਈ ਵੀ ਕਿਸੇ ਤਰ੍ਹਾਂ ਦਾ ਦੋਸ਼ ਲਾਇਆ ਹੀ ਨਹੀਂ ਸੀ ਜਾ ਸਕਦਾ। ਇਸ ਤੋਂ ਸਰਬੱਤ ਖਾਲਸੇ ਤੋਂ ਬਾਅਦ ਹੀ ਅਸਲ ਪੰਜਾਬ ਦੇ ਵਿੱਚ ਹਥਿਆਰਬੰਦ ਸੰਘਰਸ਼ ਦੀ ਸ਼ੁਰੂਆਤ ਹੁੰਦੀ ਹੈ, ਕਿਉਂਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਸੰਘਰਸ਼ ਥੋੜ੍ਹਾ ਮੱਠਾ ਪੈ ਗਿਆ ਸੀ। ਜਿੱਥੇ ਖਾੜਕੂ ਸੰਘਰਸ਼ ਤੇਜ਼ ਹੋਇਆ ਤਾਂ ਉਸਦੇ ਨਾਲ ਨਾਲ ਹੀ Punjab ਵਿੱਚ ਝੂਠੇ ਪੁਲਿਸ ਮੁਕਾਬਲੇ ਦਾ ਦੌਰ ਵੀ ਸ਼ੁਰੂ ਹੋ ਗਿਆ। ਥਾਂ ਥਾਂ ਉੱਤੇ ਫੜੋ ਫੜਾਈ ਸ਼ੁਰੂ ਹੋ ਗਈ। ਲਾਸ਼ਾਂ ਨੂੰ ਲਵਾਰਸ ਕਹਿ ਕੇ ਸਾੜਿਆ ਜਾਣ ਲੱਗਾ। ਉਸ ਵਕਤ ਫਿਰ ਜਥੇਦਾਰ ਗੁਰਦੇਵ ਸਿੰਘ ਕਾਉਕੇ ਬਤੌਰ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਵਜੋਂ ਇੱਕ ਅਹਿਮ ਭੂਮਿਕਾ ਨਿਭਾ ਰਹੇ ਸਨ। ਜਥੇਦਾਰ ਹੋਣ ਦਾ ਫਰਜ਼ ਨਿਭਾਉਂਦਿਆਂ ਉਹਨਾਂ ਦੀ ਪੈਰਵਾਈ ਉਹਨਾਂ ਨੇ ਸ਼ੁਰੂ ਕੀਤੀ। ਉਸ ਵਕਤ ਆਮ ਸਿੱਖ ਸੰਗਤ ਵੱਲੋਂ ਹੀ ਜਥੇਦਾਰ ਸਾਹਿਬ ਦਾ ਪੂਰਨ ਤੌਰ ਤੇ ਸਹਿਯੋਗ ਕੀਤਾ ਜਾਂਦਾ ਸੀ। ਖਾੜਕੂ ਉਹਨਾਂ ਨੂੰ ਆਪਣਾ ਇੱਕ ਧਾਰਮਿਕ ਆਗੂ ਦੇ ਰੂਪ ਵਿੱਚ ਸਮਝਦੇ ਸਨ। ਸਰਬੱਤ ਖਾਲਸੇ ਦੀ ਇਕੱਤਰਤਾ ਤੋਂ ਬਾਅਦ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੰਜਾਬ ਦੀ ਬਰਨਾਲਾ ਸਰਕਾਰ ਨੇ ਦਰਬਾਰ ਸਾਹਿਬ ਵਿੱਚ ਪੁਲਿਸ ਭੇਜੀ, ਜਿੱਥੇ ਗੋਲੀਆਂ ਚੱਲੀਆਂ, ਕੁਝ ਖਾੜਕੂ ਗ੍ਰਿਫਤਾਰ ਕੀਤੇ ਗਏ। ਜਥੇਦਾਰ ਗੁਰਦੇਵ ਸਿੰਘ ਕਾਉਕੇ ਵੀ ਉਸ ਵਕਤ ਦਰਬਾਰ ਸਾਹਿਬ ਅੰਦਰ ਮੌਜੂਦ ਸਨ, ਜਿੱਥੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਇਸ ਤੋਂ ਬਾਅਦ ਉਹ ਦੋ ਸਾਲ ਦੇ ਕਰੀਬ ਵੱਖ-ਵੱਖ ਥਾਣਿਆਂ ਤੇ ਜੇਲ੍ਹਾਂ ਵਿੱਚ ਤਸ਼ੱਦਦ ਸਹਿੰਦੇ ਰਹੇ। ਜਦੋਂ ਦੋ ਸਾਲ ਬਾਅਦ ਉਹ ਰਿਹਾਅ ਹੋਏ ਤਾਂ ਕੁਝ ਦਿਨਾਂ ਬਾਅਦ ਹੀ ਆਰ ਐਸ ਐਸ ਦੇ ਇੱਕ ਦਫ਼ਤਰ ਉੱਤੇ ਕਿਸੇ ਖਾੜਕੂ ਗਰੁੱਪ ਵੱਲੋਂ ਗੋਲੀਬਾਰੀ ਕੀਤੀ ਜਾਂਦੀ, ਜਿਸ ਦੇ ਚੱਲਦੇ ਦੁਬਾਰਾ ਲੁਧਿਆਣੇ ਦੇ ਐਸ ਐਸ ਪੀ ਸੁਮੇਧ ਸੈਣੀ ਵੱਲੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਬੇਗੁਨਾਹ ਹੁੰਦੇ ਹੋਏ ਵੀ ਉਹਨਾਂ ਉੱਪਰ ਬੇਤਹਾਸ਼ਾ ਤਸ਼ੱਦਦ ਹੋਇਆ। ਇਸ ਤੋਂ ਬਾਅਦ ਉੱਨੀ ਸੌ ਉਨਾਨਵੇਂ ਵਿੱਚ ਵੀ ਇੱਕ ਬਿਦਰ ਕਾਂਡ ਵਾਪਰਦਾ, ਜਦੋਂ ਦੱਖਣੀ ਭਾਰਤ ਦੇ ਬਿਦਰ ਸ਼ਹਿਰ ਵਿੱਚ ਕੁਝ ਗੈਰ ਸਿੱਖ ਵਿਦਿਆਰਥੀਆਂ ਵੱਲੋਂ ਸਿੱਖ ਵਿਦਿਆਰਥੀਆਂ ਉੱਤੇ ਬਿਦਰ ਦੇ ਬਾਜ਼ਾਰ ਵਿੱਚ ਹਮਲਾ ਕਰ ਦਿੱਤਾ ਜਾਂਦਾ, ਜਿਸ ਵਿੱਚ ਕਈ ਸਿੱਖ ਨੌਜਵਾਨਾਂ ਦੀਆਂ ਜਾਨਾਂ ਗਈਆਂ। ਪਰ ਇੰਨਾ ਕੁਝ ਹੋਣ ਤੇ ਵੀ ਉੱਥੋਂ ਦੇ ਸਿੱਖ ਆਗੂ ਅਤੇ ਉੱਥੋਂ ਦੀ ਸਰਕਾਰ ਵੱਲੋਂ ਕੁਝ ਢੁਕਵੇਂ ਕਦਮ ਨਹੀਂ ਚੁੱਕੇ ਗਏ। ਇੱਕ ਕਾਲਜ ਦੇ ਵਿਦਿਆਰਥੀਆਂ ਦੀ ਲੜਾਈ ਨੂੰ ਸਿੱਖ ਅਤੇ ਗੈਰ ਸਿੱਖ ਦੀ ਲੜਾਈ ਬਣਾਇਆ ਗਿਆ, ਜਿਸ ਤੋਂ ਬਾਅਦ ਸੰਗਰੂਰ ਦੇ ਕੁਝ ਖਾੜਕੂ ਸਿੰਘਾਂ ਨੇ ਬਿਦਰ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ। ਪਰ ਇਸ ਸਭ ਦੇ ਵਿੱਚ ਫਿਰ ਜਥੇਦਾਰ ਕਾਉਕੇ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਗਿਆ। ਸਾਲ ਉੱਨੀ ਸੌ ਇਕਾਨਵੇਂ ਅਤੇ ਸਾਲ ਉੱਨੀ ਸੌ ਬਾਨਵੇਂ ਦੋਵੇਂ ਸਾਲ ਹੀ ਉਹਨਾਂ ਦੇ ਜੇਲ੍ਹ ਅਤੇ ਥਾਣਿਆਂ ਵਿੱਚ ਹੀ ਬੀਤਦੇ, ਜਿਵੇਂ ਕੁਝ ਦਿਨ ਉਹ ਘਰੇ ਰਹਿੰਦੇ ਤੇ ਕੁਝ ਦਿਨ ਥਾਣੇ ਵਿੱਚ। ਫਿਰ ਫਿਰ ਸਾਲ ਉੱਨੀ ਸੌ ਬਾਨਵੇਂ ਦੇ ਅਖੀਰਲੇ ਮਹੀਨੇ ਪੱਚੀ ਦਸੰਬਰ ਵਾਲੇ ਦਿਨ ਸਾਰੇ ਪਿੰਡ ਦੇ ਸਾਹਮਣੇ ਜਥੇਦਾਰ ਗੁਰਦੇਵ ਸਿੰਘ ਕਾਉਕੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਕਦੇ ਵੀ ਵਾਪਸ ਘਰ ਨਹੀਂ ਆਏ। ਇਸ ਤੋਂ ਬਾਅਦ ਥਾਣੇ ਵਿੱਚ ਲਿਜਾ ਕੇ ਉਹਨਾਂ ਤੇ ਲਗਾਤਾਰ ਇੱਕ ਹਫ਼ਤਾ ਅੰਨ੍ਹਾ ਤਸ਼ੱਦਦ ਹੋਇਆ, ਜਿਸ ਨੂੰ ਨਾ ਤਾਂ ਸ਼ਬਦਾਂ ਵਿੱਚ ਲਿਖਿਆ ਜਾ ਸਕਦਾ ਤੇ ਨਾ ਹੀ ਬਿਆਨ ਕੀਤਾ ਜਾ ਸਕਦਾ ਹੈ। ਕੁਝ ਚਸ਼ਮਦੀਦਾਂ ਮੁਤਾਬਕ ਜ਼ਾਲਮ ਐਸਐਸਪੀ ਸਵਰਨ ਸਿੰਘ ਘੋਟਣੇ ਨੇ ਉਹਨਾਂ ਨੂੰ ਜੀਪ ਦੇ ਨਾਲ ਉਹਨਾਂ ਦੀਆਂ ਲੱਤਾਂ ਨੂੰ ਦਰੜ ਦਿੱਤਾ। ਤਸ਼ੱਦਦ ਦੌਰਾਨ ਉਹਨਾਂ ਦੀ ਇੱਕ ਅੱਖ ਕੱਢ ਦਿੱਤੀ ਗਈ। ਪਰ ਇੰਨਾ ਕੁਝ ਹੋਣ ਤੋਂ ਬਾਅਦ ਇੱਕ ਨਵੀਂ ਕਹਾਣੀ ਘੜੀ ਗਈ ਕਿ ਉਹ ਤਾਂ ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋ ਗਏ। ਇੱਕ ਚਸ਼ਮਦੀਦ ਬੀਬੀ ਗੁਰਮੇਲ ਕੌਰ ਮੁਤਾਬਕ ਜਦੋਂ ਉਹ ਅਠਾਈ ਦਸੰਬਰ ਵਾਲੇ ਦਿਨ ਥਾਣੇ ਗਈ ਤਾਂ ਉਸ ਵਕਤ ਭਾਈ ਕਾਉਕੇ ਦੀ ਹਾਲਤ ਬੜੀ ਨਾਜ਼ੁਕ ਸੀ।
ਉਹਨਾਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਸਨ, ਸਾਰੇ ਸਰੀਰ ਉੱਤੇ ਡਾਂਗਾਂ ਦੇ ਨੀਲ ਪਏ ਹੋਏ ਸਨ ਅਤੇ ਉਹ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਪਏ ਸਨ, ਜੋ ਦੇਖਣ ਨੂੰ ਇੱਕ ਲਾਸ਼ ਵਾਂਗ ਲੱਗ ਰਹੇ ਸਨ। ਇੱਕ ਹੋਰ ਗਵਾਹ ਅਮਰਜੀਤ ਸਿੰਘ ਮੁਤਾਬਕ ਸਵਰਨ ਘੂਟਨੇ ਵੱਲੋਂ ਅਖੀਰ ਉਹਨਾਂ ਨੂੰ ਇੱਕ ਗੋਲੀ ਉਹਨਾਂ ਦੀ ਛਾਤੀ ਵਿੱਚ ਮਾਰੀ ਗਈ। ਇੱਕ ਗਵਾਹ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਬਦਨਾਮ ਪੁਲਿਸ ਅਫਸਰ ਅਜੀਤ ਸਿੰਘ ਸੰਧੂ, ਜਿਸ ਨੇ ਭਾਈ ਜਸਵੰਤ ਸਿੰਘ ਖਾਲੜੇ ਵਰਗਿਆਂ ਨੂੰ ਸ਼ਹੀਦ ਕੀਤਾ, ਉਸ ਨੇ ਵੀ ਜਥੇਦਾਰ ਕਾਉਂਕੇ ਉੱਤੇ ਕਹਿਰ ਢਾਇਆ ਸੀ। ਅਖੀਰ ਉਹ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਹਾਦਤ ਦਾ ਜਾਮ ਪੀ ਗਏ, ਪਰ ਇਸ ਤੋਂ ਬਾਅਦ ਇੱਕ ਝੂਠੀ ਕਹਾਣੀ ਪੁਲਿਸ ਹਿਰਾਸਤ ਵਿੱਚੋਂ ਭੱਜਣ ਵਾਲੀ ਘੜੀ ਗਈ, ਜਿਸ ਤੋਂ ਬਾਅਦ ਜਦੋਂ ਸਰਕਾਰ ਉੱਤੇ ਲੋਕਾਂ ਵੱਲੋਂ ਦਬਾਅ ਬਣਾਇਆ ਗਿਆ ਤਾਂ ਉਸ ਵਕਤ ਦੀ ਅਕਾਲੀ ਸਰਕਾਰ ਨੇ ਇੱਕ ਜਾਂਚ ਕਮਿਸ਼ਨ ਬਿਠਾਇਆ ਸੀ ਕਿ ਜਥੇਦਾਰ ਕਾਉਂਕੇ ਦੀ ਮੌਤ ਦੀ ਨਿਰਪੱਖ ਜਾਂਚ ਕੀਤੀ ਜਾ ਸਕੇ, ਜਿਸ ਦੇ ਇੰਚਾਰਜ ਐਡੀਸ਼ਨਲ ਡੀਜੀਪੀ ਵੀਪੀ ਤਿਵਾੜੀ ਸਨ, ਜਿਨ੍ਹਾਂ ਨੂੰ ਵੀ ਇੱਕ ਇਮਾਨਦਾਰ ਪੁਲਿਸ ਅਫਸਰ ਵਜੋਂ ਦੇਖਿਆ ਜਾਂਦਾ ਸੀ। ਉਹਨਾਂ ਨੇ ਬੜੀ ਬਰੀਕੀ ਦੇ ਨਾਲ ਉਹਨਾਂ ਦੀ ਮੌਤ ਦੀ ਜਾਂਚ ਕੀਤੀ ਅਤੇ ਉਸ ਤੋਂ ਇੱਕ ਰਿਪੋਰਟ ਤਿਆਰ ਕੀਤੀ ਸੀ, ਜੋ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਜਨਤਕ ਹੀ ਨਹੀਂ ਕੀਤੀ ਗਈ ਤੇ ਨਾ ਹੀ ਕੋਈ ਕਾਰਵਾਈ ਹੋਈ ਹੈ। ਸਾਲ ਦੋ ਹਜ਼ਾਰ ਇੱਕ ਵਿੱਚ ਵੀਪੀ ਤਿਵਾੜੀ ਦਾ ਅਖਬਾਰ ਵਿੱਚ ਇੱਕ ਲੇਖ ਛਪਿਆ ਸੀ, ਜਦੋਂ ਉਹਨਾਂ ਨੇ ਲਿਖਿਆ ਸੀ ਕਿ ਜਥੇਦਾਰ ਕਾਉਂਕੇ ਦੀ ਸ਼ਹੀਦੀ ਵਿੱਚ ਕੁਝ ਪੁਲਿਸ ਅਫਸਰ ਸ਼ਾਮਲ ਸਨ, ਜੋ ਉਸ ਵਕਤ ਦੀ ਸਰਕਾਰ ਦੇ ਖਾਸਮ ਖਾਸ ਸਨ ਤੇ ਉਹਨਾਂ ਉੱਪਰ ਕੋਈ ਵੀ ਕਾਰਵਾਈ ਅੱਜ ਤੱਕ ਨਹੀਂ ਹੋਈ। ਸੋ ਦੋਸਤੋ, ਇਹ ਸੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਜੀਵਨ ਅਤੇ ਸ਼ਹਾਦਤ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।